ਸਮਾਣਾ ਭਵਾਨੀਗੜ੍ਹ ਸੜਕ ਤੇ ਪਿੰਡ ਬਮਣਾ ਕੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਜ਼ਖਮੀ ਹੋਇਆ ਸੜਕ ਹਾਦਸੇ ਵਿੱਚ। ਉਸ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ 108 ਐਂਬੂਲੈਂਸ ਰਾਹੀਂ ਦਾਖਲ ਕਰਾਇਆ ਗਿਆ ਹੈ। ਲੱਗਦਾ ਹੈ ਡਾਕਟਰਾਂ ਨੇ ਦੱਸਿਆ ਕਿ ਇਸ ਨੇ ਕੋਈ ਨਸ਼ਾ ਕੀਤਾ ਹੋਇਆ ਹੈ ਔਰ ਇਸ ਦਾ ਅਸੀਂ ਇਲਾਜ ਸ਼ੁਰੂ ਕਰ ਦਿੱਤਾ ਹੈ। ਇਹ ਜਿਹੜਾ ਹੈ ਚੀਮਾ ਮੰਡੀ ਨੇੜੇ ਕੋਈ ਸੈਰੋ ਪਿੰਡ ਦੱਸ ਰਿਹਾ, ਉੱਥੇ ਦਾ ਰਹਿਣ ਵਾਲਾ ਹੈ।
ਰਵੀ ਸਿੰਘ ਜੀ ਸਿੰਘ।
ਪਿੰਡ?
ਮੇਰਾ ਨਾਮ ਸੈਰੋ, ਮੈਂ ਸਹੁਰੇ ਆਇਆ ਜੀ ਮਰੋੜੀ।
ਪਿੰਡ ਕਿਹੜੇ ਤੇਰਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਮੈਂ 108 ਐਂਬੂਲੈਂਸ ਦੇ ਵਿੱਚ ਬਤੌਰ EMT ਕੰਮ ਕਰਦਾ ਜੀ। ਇਹ ਜੀ ਸਾਡੇ ਕੋਲ ਕਾਲ ਆਈ ਸੀ ਵੀ ਸਮਾਣਾ ਭਵਾਨੀਗੜ੍ਹ ਰੋਡ ਤੇ ਵਿਲੇਜ ਬੰਮਣਾ ਕੋਲ ਐਕਸੀਡੈਂਟ ਹੋਇਆ ਜੀ। ਅਸੀਂ ਉੱਥੇ ਪਹੁੰਚੇ ਹਾਂ ਜੀ। ਉੱਥੇ ਇੱਕ ਮਰੀਜ਼ ਸੀਗਾ ਜਿਹੜਾ ਕਿ ਬਾਈਕ ਤੋਂ ਹੀ ਡਿੱਗ ਗਿਆ ਸੀਗਾ, ਜਿਹਦੇ ਇੰਜਰੀ ਹੋਣ ਕਰਕੇ ਉਹਨੂੰ ਸਮਾਣਾ ਸਿਵਲ ਹਸਪਤਾਲ ਦਾਖਲ ਕਰਾਇਆ।
ਕੀ ਨਾਮ ਦੱਸਿਆ ਇਹਨੇ?
ਮਰੀਜ਼ ਨੇ ਨਾਮ ਰਵੀ ਸਿੰਘ ਦੱਸਿਆ ਜੀ, ਪਿੰਡ ਸ਼ੇਰੋਂ ਦਾ ਜੀ।
ਇਹਦੇ ਇੱਕ ਕੱਟ ਲੱਗਾ ਹੋਇਆ ਜੀ, ਡਰਿੰਕ ਕੀਤੀ ਹੋਈ ਸੀ। RSA ਦਾ ਕੇਸ ਹੈ, ਐਕਸੀਡੈਂਟ ਹੋਇਆ ਇਹਨੇ ਤੇ ਰਵੀ ਨਾਮ ਹੈ ਇਹਦਾ, ਸ਼ੇਰੋਂ ਪਿੰਡ ਦਾ। 108 ਲੈ ਕੇ ਆਈ ਹੈ। ਹਾਂ, ਫਸਟ ਏਡ ਦਿੱਤੀ ਹੈ, ਠੀਕ ਹੈ, ਥੋੜੀ ਸਟਿਚਿੰਗ ਹੋ ਗਈ ਹੈ, ਹੁਣ ਦੇਖਦੇ ਹਾਂ ਪੀਏ ਕਰਦੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.